ਸ਼ੰਭੂ ਬਾਰਡਰ ਤੇ ਆਏ ਹੋਏ ਆ। ਇੱਥੇ ਨੌਜਵਾਨ ਪਾਣੀ ਤੇ ਤੇ ਕਿੰਨੂਆਂ ਦੀ ਸੇਵਾ ਕਰ ਰਹੇ ਸੀ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਜਾਣਾਂਗੇ ਵੀ ਇਹ ਸੇਵਾ ਦਾ ਜਜ਼ਬਾ ਦਾ ਭਾਵਨਾ ਕਿਵੇਂ ਆਇਆ ਤੇ ਅੰਦੋਲਨ ਬਾਰੇ ਕਿਵੇਂ ਸੋਚਦੇ ਨੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਹ ਕਿਹੜਾ ਪਿੰਡ ਹੈ ਬਾਈ ਜੀ ਆਪਣਾ?
ਬਾਈ ਜੀ, ਮੇਰਾ ਪਿੰਡ ਰਤਨਹੇੜੀ ਹੈ ਤੇ ਖੰਨੇ ਦੇ ਕੋਲ ਆ ਬਿਲਕੁਲ। ਹਾਂਜੀ, ਉੱਥੋਂ ਆਏ ਜੀ ਅਸੀਂ ਰਾਸ਼ਨ ਪਾਣੀ।
ਅੱਛਾ, ਤੁਸੀਂ ਜਿਹੜੀ ਇੱਥੇ ਸੇਵਾ ਕਰ ਰਹੇ ਹੋ, ਇਹਦਾ ਜਿਹੜਾ ਤੁਹਾਡੇ ਅੰਦਰ ਅਹ, ਜਜ਼ਬਾ ਜਾਂ ਭਾਵਨਾ ਕਿਵੇਂ ਪੈਦਾ ਹੋਈ?
ਦੇਖੋ, ਅਸੀਂ ਆਪ ਵੀ ਕਿਸਾਨ ਚੋਂ ਹੈ ਨਾ, ਕਿਸਾਨਾਂ ਦੇ ਪੁੱਤ ਹੈ ਨਾ, ਤੇ ਸਾਨੂੰ ਸਾਡੀਆਂ ਮੰਗਾਂ ਸਾਨੂੰ ਪਤਾ ਵੀ ਸਾਡੀਆਂ ਜਾਇਜ਼ ਨੇ ਹੈ ਨਾ। ਫਿਰ ਸਾਨੂੰ ਆਉਣਾ ਤਾਂ ਸਾਡਾ ਬਣਦਾ, ਸਾਡਾ ਕਰਨਾ ਤਾਂ, ਕਿਉਂਕਿ ਨਸਲਾਂ ਔਰ ਫਸਲਾਂ ਦਾ ਸਾਡਾ ਉਹ ਹੈ ਨਾ। ਅਸੀਂ ਕਿਹੜਾ ਕੋਈ ਮਤਲਬ ਕਹਿ ਲਓ ਵੀ ਕਿਸੇ ਦੀ ਕਮਾਈ ਮੰਗ ਰਹੇ ਹਾਂ, ਅਸੀਂ ਆਪਣੀ ਮਿਹਨਤ ਦਾ ਮੁੱਲ ਮੰਗ ਰਹੇ ਹਾਂ, ਉਹ ਵੀ ਜਾਇਜ਼, ਉਹ ਵੀ ਗਾਰੰਟੀ ਸਮੇਤ।
ਠੀਕ ਹੈ।
ਹਾਂਜੀ, ਕਿਉਂਕਿ ਫਸਲਾਂ ਦਾ ਤੇਈ ਦਾ ਮੁੱਲ ਤੈਅ ਕਰਿਆ ਜਾਂਦਾ, ਉਹਨਾਂ 'ਚੋਂ ਸਿਰਫ ਦੋ ਕਣਕ ਕਹਿ ਲਓ ਜੀਰੀ ਲਈ ਜਾਂਦੀ ਆ, ਬਾਕੀ ਤਾਂ ਤੁਸੀਂ ਕਹਿ ਲਓ ਵੀ ਨਾਮ ਦੀ ਐਮ ਐਸ ਪੀ ਹੋ ਜਾਂਦੀ ਆ। ਉਹ ਤੋਂ ਹਜ਼ਾਰ ਘੱਟ ਕੁਆਂਟਲ ਵਿਕ ਵਿਕ ਗਈ, ਉਦੋਂ ਹੋਰ ਘੱਟ ਵਿਕ ਗਈ, ਉਹਦੇ ਨਾਲ ਤਾਂ ਖਰਚੇ ਪਰਚੇ ਲੇਬਰ ਹੀ ਨਹੀਂ ਪੂਰੀ ਹੁੰਦੀ।
ਅੱਛਾ ਬਾਈ ਜੀ, ਇਹ ਪ੍ਰਚਾਰਿਆ ਜਾ ਰਿਹਾ ਵੀ ਜਿਹੜਾ ਇੱਥੇ ਲੰਗਰ ਲੱਗਦਾਗਾ, ਇਹ ਇੱਥੇ ਜਿਹੜਾ ਲੰਗਰ ਆ ਬਾਹਰਲੇ ਲੋਕਾਂ ਦੀ ਫੰਡਿੰਗ ਆ, ਪੰਜਾਬ ਦੇ ਲੋਕ ਜਿਹੜੇ ਨੇ ਵਿਹਲੇ ਨੇ, ਖਾਣ ਸਿਰਫ ਖਾਂਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕਹਿਣ ਨੂੰ ਤਾਂ ਕੁਝ ਵੀ ਕਰੀ ਚੱਲੋ, ਤੁਹਾਡੇ ਸਾਹਮਣੇ ਹੀ ਆ ਕਿੰਨਾ ਤਾਂ ਬਦਨਾਮ ਕੀਤਾ ਜਾ ਰਿਹਾ ਹੈ ਨਾ, ਖਾਲਿਸਤਾਨੀ, ਅੱਤਵਾਦੀ ਜਾਂ ਕੋਈ ਵੱਖਵਾਦੀ ਕਹਿ ਲਓ। ਔਰ ਜੇ ਤੁਸੀਂ ਕਹਿ ਲਓ ਵੀ ਪੰਜਾਬ ਦੇ ਬਾਹਰ ਬੰਦੇ ਭੇਜ ਰਹੇ ਨੇ, ਉਹ ਵੀ ਸਾਡੇ ਪੰਜਾਬੀ ਭਰਾ ਹੀ ਪੰਜਾਬ ਚੋਂ ਗਏ ਹੋਏ ਨੇ, ਜਿਨ੍ਹਾਂ ਨੂੰ ਆਪਣੀ ਮਿੱਟੀ ਦਾ ਮੋਹ ਆ ਹੈ ਨਾ, ਤੇ ਜੋ ਪੰਜਾਬ ਦੇ ਹੈਗੇ ਉਹ ਵੀ ਵੱਧ ਤੋਂ ਵੱਧ ਆਪਣਾ ਤਾਂ ਯੋਗਦਾਨ ਪਾ ਰਹੇ ਨੇ। ਤੇ ਮਤਲਬ ਇਹ ਇਕੱਲਾ ਕਹਿਣਾ ਵੀ ਬਾਹਰੋਂ ਐਨ ਆਰ ਆਈ ਗਏ ਨੇ, ਐਨ ਆਰ ਆਈ ਵੀ ਤਾਂ ਸਾਡੇ ਭਰਾ ਨੇ, ਉਰੋਂ ਹੀ ਗਏ ਨੇ, ਸਾਡੇ ਤਾਏ ਚਾਚੇ ਨੇ।
ਬਾਕੀ ਇਹਦਾ ਜਵਾਬ ਤੁਹਾਨੂੰ ਦੇ ਦਿੰਦੇ ਆ, ਸਾਡੇ ਕੋਲ ਹੈਗੀ ਆ ਜੀ ਭਾਨ ਵੀ ਆ, ਦੇਖੋ ਜੀ ਲਓ।
ਹਾਂਜੀ,
ਇਹ ਦਸਾਂ ਨਾਵਾਂ ਦੀ ਕਿਰਤ ਕਮਾਈ ਜੋ ਅਸੀਂ ਸਾਰਿਆਂ ਦੇ ਪੈਸੇ ਇਕੱਠੇ ਕਰਕੇ ਲੈ ਕੇ ਆਏ ਆ। ਆਏ ਨਹੀਂ ਹੈਗਾ ਵੀ ਜੇ ਤੁਸੀਂ ਕਹੋ ਵੀ ਇਹ ਕੋਈ ਅੱਤਵਾਦੀਆਂ ਵਾਲਾ ਫੰਡ ਆਇਆ ਹੋਇਆ।
ਇਹ ਦਸਵੰਧ ਇਹ ਦਸਵੰਧ ਕੱਢਿਆ ਹੋਇਆ ਜੀ।
ਆਹ ਦਿਖਾ ਦਿਓ ਜੀ ਮੋਦੀ ਨੂੰ।
ਇਹ ਜਿਹੜਾ।
ਸਾਨੂੰ ਮਾਈਆਂ ਨੇ ਕਹਿਣਾ ਆਪਦੇ ਕੋਲੋਂ ਇਕੱਠੇ ਕਰ ਕਰਕੇ ਜਿਹੜੇ ਰੱਖੇ ਵੇ ਦੀ ਸਾਂਭ ਸਾਂਭ ਕੇ ਆਹ ਭਾਨ ਵੀ ਦਿੱਤੀ ਆ ਵੀ ਇਹ ਸਾਡੇ ਉੱਥੇ ਹਿੱਸੇ 'ਚ ਪੈਣਾ ਚਾਹੀਦਾ ਅੰਦੋਲਨ ਦੇ 'ਚ।
ਇਹ ਛੋਟੇ ਛੋਟੇ ਬੱਚੇ ਆ ਜੀ।
ਇਹ ਤਾਂ ਬਸ ਐਵੇਂ ਸਾਨੂੰ ਇੱਕ ਗੁੰਮਰਾਹ ਕਰਿਆ ਜਾਂਦਾ ਕੌਮ ਨੂੰ ਵੀ ਜੇ ਕਿਸੇ ਨੇ ਦਾੜੀ ਮੁੱਛਾਂ ਰੱਖੀਆਂ ਵੀਆਂ ਨੇ ਉਹਨੂੰ ਫਿਰ ਖਾਲਸਾ ਨਹੀਂ ਜੋੜ ਲੈਂਦੇ ਨੇ ਇਹ, ਕਿਸੇ ਨੇ ਅੰਮ੍ਰਿਤ ਛਕ ਲਿਆ ਉਹਨੂੰ ਕਹਿੰਦੇ ਨੇ ਅੱਤਵਾਦੀ ਆ। ਇਹ ਗੱਲਾਂ ਜਾਣ ਦੀ ਕੋਈ ਚੰਗੀਆਂ ਨਹੀਂ ਹੈਗੀਆਂ ਜੀ। ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਆ ਜਿਹੜੀ ਭਾਨ ਸਾਡੇ ਕੋਲ ਦਸ ਦਸ ਰੁਪਏ ਵੀ ਆਏ ਨੇ, ਇਹ ਗਰਾਹੀ ਆ, ਮਤਲਬ ਕਿ
ਨਹੀਂ
ਹੋਰ ਸਭ ਪੂਰੇ ਇੰਡੀਆ।
ਇਹ ਕੋਈ ਫੰਡਿੰਗ ਨਹੀਂ ਗੀ। ਇਹਨੂੰ ਹੁਣ ਜੇ ਤੁਸੀਂ ਕਹੋਗੇ ਵੀ ਇਹ ਫੰਡਿੰਗ ਆ, ਇਹ ਫੰਡਿੰਗ ਨਹੀਂ ਗੀ, ਇਹ ਗਰਾਹੀ ਆ।
ਹੂੰ
ਇਹ ਰੁਪਈਆ ਰੁਪਈਆ ਦੋ ਦੋ ਰੁਪਈਏ ਆਈ ਵੀ ਆ ਜੀ।
ਅੱਛਾ, ਉਹ ਤਾਂ ਕਹਿੰਦੇ ਵੀ ਇਹਨਾਂ ਦਾ ਜਿਹੜੇ ਅੰਦੋਲਨ 'ਚ ਫਿਰਦੇ ਨੇ ਜਿਹੜੇ ਕਿਸਾਨ ਨੇ ਉਹ ਖੇਤਾਂ 'ਚ ਨੇ, ਤੇ ਜਿਹੜੇ ਧਰਨੇ ਤੇ ਬੈਠੇ ਨੇ ਇਹ ਤਾਂ ਜਾਂ ਤਾਂ ਹੁੱਲੜਬਾਜ਼ ਨੇ ਜਾਂ ਇਹ ਵੱਖਵਾਦੀ ਨੇ ਜਾਂ ਅੱਤਵਾਦੀ ਨੇ। ਕੀ ਕਹਿਣਾ ਚਾਹੁੰਦੇ ਇਹਦੇ ਜਵਾਬ?
ਨਹੀਂ, ਜੇ ਇਹ ਵੱਖਵਾਦੀ ਜਾਂ ਅੱਤਵਾਦੀ ਨੇ ਫਿਰ ਇਹ ਇੱਥੇ ਆਰਾਮ ਨਾਲ ਕਿਉਂ ਬੈਠੇ ਨੇ? ਫਿਰ ਇਹਨਾਂ ਨੇ ਕਿਸੇ ਨੂੰ ਹੁਣ ਮਾਰ ਨਾ ਦਿੱਤਾ, ਜਦੋਂ ਕਿ ਸਾਡੇ ਬੰਦਿਆਂ ਨੂੰ ਤੁਸੀਂ ਮਾਰਿਆ ਏ। ਜਿਹੜੇ ਸਾਨੂੰ ਤੁਸੀਂ ਕਹਿੰਦੇ ਹੋ ਵੀ ਅਸੀਂ ਵੱਖਵਾਦੀ ਆ, ਵੱਖਵਾਦੀਆਂ ਨੇ ਦੱਸੋ ਕਿਹੜਾ ਪੁਲਿਸ ਵਾਲਾ ਮਾਰਤਾ, ਕੋਈ ਹੋਰ ਮਾਰਤਾ? ਇਹਨਾਂ ਨੇ ਸਾਡਾ ਨੌਜਵਾਨ ਮੁੰਡਾ ਸ਼ੁਭਕਰਨ ਸਿੰਘ, ਦੇਖੋ ਤੇਈ ਸਾਲ ਦੀ ਉਮਰ ਸੀਗੀ, ਉਹਨੂੰ ਇਹਨਾਂ ਨੇ ਮਾਰਤਾ। ਅੱਤਵਾਦੀ ਤਾਂ ਇਹ ਨੇ, ਇਹ ਸਾਨੂੰ ਕਹੀ ਜਾਂਦੇ ਨੇ ਅੱਤਵਾਦੀ ਨੇ। ਸਾਡਾ ਤਾਂ ਬਸ ਇੰਨਾ ਕੁ ਹੋਆ ਜੀ, ਅਸੀਂ ਆਪਦੇ ਧਰਮ ਨੂੰ ਪਿਆਰ ਕਰਦੇ ਆਂ, ਅੰਮ੍ਰਿਤ ਛਕ ਲਿਆ, ਦਾੜੀ ਮੁੱਛਾਂ ਰੱਖ ਲਈਆਂ, ਫਿਰ ਇਹ ਸਾਨੂੰ ਦੂਏ ਪਾਸੇ ਨੂੰ ਲਾ ਲੈਂਦੇ ਨੇ। ਇਹ ਤਾਂ ਕਹਿੰਦੇ ਨੇ ਬਸ ਸਾਰਾ ਹੀ ਬਸ ਸਿਰ ਮੁੰਨੇ ਵਾਲੇ ਹੀ ਹੋਣ ਇੱਥੇ ਹੁਣ, ਹੋਰ ਕੋਈ ਹੋਵੇ ਨਾ।
ਹੂੰ
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀਆਂ ਸਾਨੂੰ ਕੋਈ ਚਾਅ ਨਹੀਂ ਆਉਂਦਾ ਹੈਗਾ। ਮੂਹਰੇ ਦੇਖੋ ਫਸਲ ਸਾਡੀ ਵੱਢਣ ਨੂੰ ਤਿਆਰ ਖੜੀ ਆ, ਜਲਦੀ ਤੋਂ ਜਲਦੀ ਮੰਗਾਂ ਮੰਨੀਆਂ ਜਾਣ, ਸਾਰਿਆਂ ਨੇ ਘਰਾਂ ਨੂੰ ਚਲੇ ਜਾਣਾ ਹੈ।
ਹੂੰ
ਉੱਥੇ ਬਸ ਏਸੀ ਰੂਮਾਂ 'ਚ ਬੈਠ ਕੇ ਮਗਜਾ ਮਾਰੀ ਮਾਰਨੀ ਆਉਂਦੀ ਹੈ ਇਹਨਾਂ ਨੂੰ, ਹੋਰ ਕੋਈ ਕੰਮ ਨਹੀਂ ਆਉਂਦਾ ਹੈਗਾ।
ਅੱਛਾ, ਇੱਥੇ ਥੋੜ੍ਹੀਆਂ ਜਥੇਬੰਦੀਆਂ ਨੇ ਜਿਹੜੀਆਂ ਮੋਰਚਾ ਚਲਾ ਰਹੀਆਂ ਨੇ, ਪੰਜਾਬ ਦੀਆਂ ਹੋਰ ਜਥੇਬੰਦੀਆਂ ਵੀ ਜਿਹੜੀਆਂ ਵੱਖ-ਵੱਖ ਤਰੀਕੇ ਨਾਲ ਲੜ ਰਹੀਆਂ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਰੀਆਂ ਜਥੇਬੰਦੀਆਂ ਇਹਨਾਂ ਜਥੇਬੰਦੀਆਂ ਦੇ ਨਾਲ ਰਲਣ, ਹੰਭਲਾ ਤਕੜਾ ਮਾਰਨ। ਚੋਣ ਜਾਬਤਾ ਵੀ ਹੁਣ ਲੱਗਣ ਦੇ ਨੇੜੇ ਆ ਜੀ, ਉਹ ਤੋਂ ਪਹਿਲਾਂ ਪਹਿਲਾਂ ਆਪਣੀਆਂ ਮੰਗਾਂ ਮੰਨੀਆਂ ਜਾਣ ਅਤੇ ਫਸਲ ਵੀ ਆਪਣੀ ਤਿਆਰ ਹੋ ਰਹੀ ਆ, ਆਪਾਂ ਨੇ ਫਿਰ ਫਸਲ ਵੀ ਵੱਢਣੀ ਆ, ਵੀ ਆਪਣੇ ਮੰਗਾਂ ਮੰਨਣ ਫਿਰ ਆਪਾਂ ਘਰਾਂ ਨੂੰ ਜਾਈਏ।
ਹਾਂ,
ਉਹਨਾਂ ਨੂੰ ਜਥੇਬੰਦੀਆਂ ਨੂੰ ਵੀ ਅਪੀਲ ਆ ਵੀ ਉਹ ਜਲਦੀ ਤੋਂ ਜਲਦੀ ਇਕੱਠੇ ਹੋ ਕੇ ਆਉਣ ਤੇ ਮੋਦੀ ਨੂੰ ਝੁਕਾਇਆ ਜਾਵੇ।
ਉਹ ਵੀ ਆਪ ਖਾਸ ਲੋਕਾਂ ਦਾ ਸਭ ਦਾ ਅੰਦੋਲਨ ਹੈ, ਕਿਰਪਾ ਕਰਕੇ ਸਾਡਾ ਸਾਥ ਦਿਓ, ਅਸੀਂ ਆਪਣੀ ਲੜਾਈ ਦੇ ਨਾਲ ਤੁਹਾਡੀ ਲੜਾਈ ਵੀ ਲੜ ਰਹੇ ਹਾਂ।
ਠੀਕ ਆ ਬਾਈ।
ਇੱਕ ਨਾ ਇਹ ਜਥੇਬੰਦੀਆਂ ਦਾ ਮੇਨ ਗੱਲ ਜਿਵੇਂ ਨਾ ਤੁਸੀਂ ਜਥੇਬੰਦੀਆਂ ਦੀ ਕਹਿੰਦੇ ਹੋ, ਇਹ ਇਕੱਲੀ ਜਥੇਬੰਦੀਆਂ ਦੀ ਲੜਾਈ ਨਹੀਂ, ਇਹ ਪੂਰੇ ਪੰਜਾਬ ਦੀ ਲੜਾਈ ਹੈ, ਇਹ ਸਾਡੀ ਹੋਂਦ ਦੀ ਲੜਾਈ ਆ, ਸਾਡੀਆਂ ਫਸਲਾਂ ਤੇ ਨਸਲਾਂ ਦੀ ਲੜਾਈ ਆ।
ਲੜਾਈ ਹੈ ਜੀ।
ਜੋ ਇੱਥੇ ਅਸੀਂ ਮੰਗ ਰਹੇ ਹਾਂ, ਕਿਸੇ ਟਾਈਮ ਕਰਨਾਟਕਾ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਨੇ ਖੁਦਕੁਸ਼ੀ ਕਰ ਲਈ ਸੀ। ਉਹ ਉਸ ਟਾਈਮ ਮਨਮੋਹਨ ਸਿੰਘ ਦੀ ਸਰਕਾਰ ਸੀ, ਉਹਨਾਂ ਨੇ ਇੱਕ ਬੈਂਚ ਬਣਾਇਆ, ਬੈਂਚ ਬਣਾ ਕੇ ਉਹਨਾਂ ਨੇ ਕਿਹਾ ਵੀ ਪਤਾ ਕਰੋ ਵੀ ਇੰਨੇ ਕਿਸਾਨ ਕਿਉਂ ਮਰ ਰਹੇ ਨੇ। ਉਸ ਟਾਈਮ ਉਹ ਬੈਂਚ ਦਾ ਜਿਹੜਾ ਹੈੱਡ ਸੀ ਉਹ ਡਾਕਟਰ ਸਵਾਮੀਨਾਥਨ ਸੀ। ਉਸ ਬੰਦੇ ਨੇ ਪੂਰੀ ਕਾਰਵਾਈ ਕਰਕੇ, ਜਾਂਚ ਕਰਕੇ ਮਨਮੋਹਨ ਸਿੰਘ ਨੂੰ ਇਹ ਦੱਸਤਾ ਵੀ ਇਹ ਮਰ ਰਹੇ ਨੇ, ਇਸ ਕਰਕੇ ਮਰ ਰਹੇ ਨੇ ਵੀ ਇਹਨਾਂ ਦਾ ਜਿਹੜੀ ਲਾਗਤ ਆ ਉਹ ਜ਼ਿਆਦਾ ਹੈ, ਜਿਹੜੀ ਬਚਤ ਆ ਉਹ ਘੱਟ ਆ। ਉਸ ਬੰਦੇ ਨੇ ਉੱਥੋਂ ਉੱਥੇ ਜਾ ਕੇ ਐਮਐਸਪੀ ਬਣੀ ਜਿਹੜੀ ਅੱਜ ਅਸੀਂ ਮੰਗ ਰਹੇ ਹਾਂ, ਉਹ ਐਮਐਸਪੀ ਸਵਾਮੀਨਾਥਨ ਨੇ ਬਣਾਈ। ਉਸ ਨੇ ਇਹ ਗੱਲ ਕਹਿਤੀ ਵੀ ਜਿਹੜਾ ਇਹਨਾਂ ਤੇ ਫਸਲਾਂ ਤੇ ਖਰਚਾ ਆਉਂਦਾ, ਜਿੰਨੀ ਲਾਗਤ ਆਉਂਦੀ ਆ, ਉਸ ਤੋਂ ਇਹਨਾਂ ਨੂੰ ਪੰਜਾਹ ਗੁਣਾ ਦਿੱਤਾ ਜਾਵੇ। ਐਮਐਸਪੀ ਉਦੋਂ ਲਾਗੂ ਹੋਈ, ਗਰੰਟੀ ਨਾਲ ਹੋਈ, ਮਨਮੋਹਨ ਸਿੰਘ ਦੀ ਸਰਕਾਰ 'ਚ ਹੋਈ, ਪ੍ਰਧਾਨ ਮੰਤਰੀ ਦੇ ਸਾਈਨਾਂ ਨਾਲ ਹੋਈ। ਪਰ ਉਹ ਸਾਨੂੰ ਇੱਕ ਦਿਨ, ਜਿਸ ਦਿਨ ਤਾਂ ਇਹਨਾਂ ਨੂੰ ਪਤਾ ਲੱਗਦਾ ਵੀ ਇੰਡੀਆ ਭੁੱਖਾ ਮਰ ਰਿਹਾ, ਉਸ ਦਿਨ ਤਾਂ ਇਹ ਪੰਜਾਬ ਦੇ ਕਿਸੇ ਟਾਈਮ ਉੱਨੀ ਸੌ ਇਕਾਹਠ ਦੇ ਵਿੱਚ ਜਦੋਂ ਮੰਡੀਕਰਨ ਬੋਰਡ ਬਣਿਆ, ਪੰਜਾਬ ਨੂੰ ਉਸ ਟਾਈਮ ਇਹਨਾਂ ਨੇ ਕਿਹਾ ਵੀ ਭਾਈ ਦੇਸ਼ ਮਰ ਰਿਹਾ, ਵੀ ਸਾਨੂੰ ਤੁਸੀਂ ਅਨਾਜ ਪੈਦਾ ਕਰਕੇ ਦਿਓ। ਉਸ ਟਾਈਮ ਪੰਜਾਬ ਚੰਗਾ ਸੀ, ਪੰਜਾਬ ਬਾਰਡਰ ਦਾ ਏਰੀਆ, ਸਾਨੂੰ ਇੱਕ ਵੀਹ ਪਰਸੈਂਟ ਪੈਕੇਜ ਨਹੀਂ ਮਿਲਦਾ, ਹਿਮਾਚਲ ਨੂੰ ਵੀ ਮਿਲਦਾ, ਰਾਜਸਥਾਨ ਨੂੰ ਵੀ ਮਿਲਦਾ, ਸਾਡਾ ਵੀ ਤਾਂ ਪਾਕਿਸਤਾਨ ਨਾਲ ਬਾਰਡਰ ਹੈ। ਇਹਨਾਂ ਨੇ ਪੰਜ ਕਿਲੋਮੀਟਰ ਦਾ ਘੇਰਾ ਪੱਚੀ ਕਿਲੋਮੀਟਰ ਬਣਾਤਾ। ਬੀ ਐਸ ਐਫ ਆ ਜਿਹੜੀ ਹੁਣ ਪੱਚੀ ਕਿਲੋਮੀਟਰ ਸਾਡੇ ਖੇਤਾਂ 'ਚ ਵੜ ਗਈ ਆ ਕੇ, ਕਈ ਪਿੰਡਾਂ ਦੇ ਪਿੰਡ ਜਿਹੜੇ ਬੀ ਐਸ ਐਫ ਦੇ ਘੇਰੇ 'ਚ ਆ ਗਏ। ਜੰਮੂ ਵਾਲੇ ਪਾਸਿਓਂ ਇਹ ਜੰਮੂ ਜ਼ਿਲ੍ਹਾ ਜਿਹੜਾ ਮੰਨ ਲਓ ਜੰਮੂ ਸਟੇਟ ਆ ਜਿਹੜੀ, ਉਹ ਤਿੰਨ ਚਾਰ ਜ਼ਿਲ੍ਹੇ ਇਹ ਪੰਜਾਬ ਦੇ ਵਿੱਚ ਪਾਉਣ ਨੂੰ ਫਿਰਦੇ ਨੇ। ਪੰਜਾਬ ਇੱਕ ਇੱਕ ਟਾਈਮ ਦੇਸ਼ ਹੁੰਦਾ ਸੀ, ਉਹ ਫਿਰ ਸੂਬਾ ਰਹਿ ਗਿਆ, ਸੂਬੇ ਤੋਂ ਇਹ ਜ਼ਿਲ੍ਹਾ ਬਣਾਉਣ ਨੂੰ ਫਿਰਦੇ ਨੇ, ਪਰ ਇਹ ਹੋਣ ਨਹੀਂ ਦੇਣਾ। ਅਸੀਂ ਡਟੇ ਹੋਏ ਹਾਂ। ਇਹ ਇਕੱਲਾ ਕਿੰਨੂਆਂ ਨਾਲ ਨਹੀਂ ਸਰਦਾ, ਅਸੀਂ ਤਾਂ ਚਲੋ ਇਹ ਤਾਂ ਲੋੜ ਆ ਉਰੇ, ਪਰ ਅਸੀਂ ਜਿਹੜੀ ਚੀਜ਼ ਦੀ ਲੋੜ ਹੋਊਗੀ ਅਸੀਂ ਇਕੱਠੇ ਹੋ ਕੇ ਪਹੁੰਚਾਂਗੇ। ਪਰ ਮੇਨ ਮੁੱਦਾ ਜਥੇਬੰਦੀਆਂ ਦੇ, ਆਪਾਂ ਇਕੱਲੀ ਜਥੇਬੰਦੀਆਂ ਦੇ ਸਿੱਟ ਦਈਏ, ਬੱਤੀ ਜਥੇਬੰਦੀਆਂ ਨੇ, ਪਰ ਮੁੱਦਾ ਪੰਜਾਬ ਦੀ ਲੜਾਈ ਆ, ਨਸਲਾਂ ਔਰ ਫਸਲਾਂ ਦੀ। ਇਸ ਲਈ ਹਰ ਬੰਦੇ ਨੂੰ ਜੇ ਕੋਈ ਸੋਚੇ ਨਾ, ਜ਼ਿਆਦਾਤਰ ਲੋਕ ਸੋਚਦੇ ਨੇ ਆਪਾਂ ਕੀ ਲੈਣਾ, ਮੇਨ ਹਰ ਬੰਦੇ ਦਾ ਮੂੰਹ 'ਚ ਇਹ ਗੱਲ ਹੁੰਦੀ, ਆਪਾਂ ਕੀ ਲੈਣਾ? ਜੇ ਆਪਾਂ ਲੈਣਾ ਇੱਥੇ ਤਾਂ ਹੀ ਆ। ਹਰ ਬੰਦੇ ਜੇ ਇੱਕ ਦੀ ਰੋਟੀ ਚੱਲੂ ਤਾਂ ਦੂਜੇ ਦੀ ਚੱਲੂ, ਜੇ ਦੂਜੇ ਹੀ ਚੱਲੂ ਤਾਂ ਤੀਜੇ ਹੀ ਚੱਲੂ। ਜੇ ਅੱਜ ਕਿਸਾਨ ਮਰ ਰਿਹਾ ਤਾਂ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਫਸਲਾਂ ਦਾ ਵੀ ਕਾਲ ਪੈ ਜਾਊਗਾ। ਪਾਣੀ ਨੇ ਜਿਹੜੇ ਸਾਡੇ ਉਹ ਨਹਿਰਾਂ ਦੇ ਇਹਨਾਂ ਨੇ ਹੋਰ ਸਟੇਟਾਂ ਨੂੰ ਦੇਤੇ, ਜਿਹੜਾ ਸਾਡਾ ਥੱਲੇ ਵਾਲਾ ਪਾਣੀ ਉਹ ਮੁੱਕਦਾ ਜਾਂਦਾ। ਪਰ ਹੁਣ ਜੇ ਅਸੀਂ ਰੇਟ ਵੀ ਮੰਗਦੇ ਹਾਂ, ਮੰਨ ਕੇ ਚਲੋ ਸਾਡੀ ਫਸਲ ਆ, ਸਾਨੂੰ ਯੂਰੀਆ ਇਹਨਾਂ ਨੇ ਦਿੱਤਾ, ਸਬਸਿਡੀਆਂ ਤੇ ਦਿੱਤਾ। ਕਿਸੇ ਟਾਈਮ ਕਿਸੇ ਟਾਈਮ ਯੂਰੀਆ ਖਾਦ ਇਹ ਪਿੰਡਾਂ 'ਚ ਵੰਡਦੇ ਫਿਰਦੇ ਸੀ ਵੀ ਸਬਸਿਡੀ ਤੇ ਤੁਸੀਂ ਲੈ ਲਓ, ਪਰ ਉਹ ਕਰਦੇ ਕਰਾਉਂਦੇ ਇਹਨਾਂ ਨੇ ਸਾਨੂੰ ਖਾਦਾਂ 'ਚ ਪਾਤਾ। ਹੁਣ ਸਾਡੀ ਜਿਹੜੀ ਲਾਗਤ ਹੈ ਉਹ ਬਹੁਤ ਜ਼ਿਆਦਾ ਹੈ। ਜਿਹੜੀ ਐਮਐਸਪੀ ਦਾ ਕਈ ਹੋਰ ਵਰਗ ਇਹ ਸੋਚਦੇ ਨੇ ਵੀ ਜੇ ਐਮਐਸਪੀ ਤੇ ਇਹਨਾਂ ਨੂੰ ਆਪਣੇ ਰੇਟ ਦੇਤਾ ਤਾਂ ਕਣਕ ਤਾਂ ਸਾਲੀ ਬਿਆਲੀ ਸੌ ਰੁਪਏ ਹੋ ਜੂਗੀ, ਵੀ ਸਾਡਾ ਕੀ ਬਣੂਗਾ, ਅਸੀਂ ਆਟਾ ਕਿੱਥੋਂ ਖਾਵਾਂਗੇ? ਜਿਹੜੇ ਹੋਰ ਵਰਗ ਨੇ, ਸ਼ਡਿਊਲ ਕਾਸਟਾਂ, ਜਿਹੜੇ ਕਿਸਾਨੀ ਨਾਲ ਨਹੀਂ ਕੋਈ ਆਪਣੇ ਮੰਨ ਲਓ ਉਹਨਾਂ ਦਾ ਇਲਾਕਾ ਦੇਖ, ਪਰ ਉਹ ਉਹਨਾਂ ਨੂੰ ਇਹ ਡਰਨ ਦੀ ਲੋੜ ਨਹੀਂ। ਅਸੀਂ ਬਿਆਲੀ ਸੌ ਰੇਟ ਨਹੀਂ ਮੰਗ ਰਹੇ, ਅਸੀਂ ਤਾਂ ਇਹ ਮੰਗ ਰਹੇ ਹਾਂ ਵੀ ਜਿਹੜੀ ਸਾਡੀ ਲਾਗਤ ਆ, ਜਿਹੜਾ ਚੌਦਾਂ ਸੌ ਰੁਪਏ ਦਾ ਡਾਈ ਦਾ ਥੈਲਾ ਸਾਨੂੰ ਠੋਕ ਕੇ ਦਿੰਦੇ ਨੇ ਸਭ ਆਪਣੇ ਸੁਸਾਇਟੀਆਂ 'ਚ ਲਾਈਨਾਂ 'ਚ ਖੜ੍ਹ ਖੜ੍ਹ ਅਸੀਂ ਲੈਂਦੇ ਆ। ਜਿਹੜੀਆਂ ਸਪਰੇਹਾਂ ਨੇ, ਫੇਮ ਦਵਾਈ ਆਉਂਦੀ ਆ ਜੀ, ਪੰਦਰਾਂ ਹਜ਼ਾਰ ਦਾ ਲੀਟਰ ਆ ਵੀਰ ਜੀ ਉਹਦਾ, ਇੱਕ ਲੀਟਰ ਪੰਦਰਾਂ ਹਜ਼ਾਰ ਦਾ ਕੀਟਨਾਸ਼ਕ ਦਵਾਈ ਆ। ਜਦੋਂ ਉਹ ਪੰਦਰਾਂ ਹਜ਼ਾਰ ਵਾਲੀ ਪੰਜ ਹਜ਼ਾਰ ਤੇ ਆ ਜਾਊਗੀ, ਸਾਡੀ ਆਪੇ ਲਾਗਤ ਘਟ ਜਾਣੀ ਆ। ਮੇਨ ਮੁੱਦਾ ਤਾਂ ਐਮਐਸਪੀ ਦਾ ਇਹ ਆ ਵੀ ਜਿੱਦਣ ਐਮਐਸਪੀ ਲਾਗੂ ਹੋ ਗਈ ਤਾਂ ਸਰਕਾਰ ਨੂੰ ਲਾਗਤ ਘਟਾਉਣੀ ਪਊਗੀ, ਰੇਟ ਦਾ ਕੋਈ ਮੁੱਦਾ ਨਹੀਂ। ਜੇ ਕੋਈ ਕਈ ਹੋਰ ਵਰਗ ਸੋਚੀ ਜਾਂਦੇ ਨੇ ਅਸੀਂ ਆਟਾ ਕਿੱਥੋਂ ਲਵਾਂਗੇ, ਮੇਨ ਮੁੱਦਾ ਤਾਂ ਆਪਣੀ ਹੋਂਦ ਦੀ ਲੜਾਈ ਆ, ਹਰ ਬੰਦੇ ਦੀ ਲੜਾਈ ਆ, ਹਰ ਵਰਗ ਦੀ ਲੜਾਈ ਆ। ਇਸ ਲਈ ਮੇਰੀ ਸਾਰੀ ਪੰਜਾਬ ਨੂੰ ਅਪੀਲ ਆ, ਚਾਹੇ ਕਿੰਨੂ ਲਿਆਓ, ਪਾਣੀ ਲਿਆਓ, ਕੁਛ ਵੀ ਲਿਆਓ, ਕਿਸੇ ਤਰ੍ਹਾਂ ਉਰੇ ਹਾਜ਼ਰੀ ਲਾਓ।
ਠੀਕ ਹੈ।
ਹਾਂਜੀ ਹਾਂ, ਧੰਨਵਾਦ ਜੀ।